ਅ, ਜਿੱਦਾਂ ਕਿ ਤੁਸੀਂ ਗੱਲ ਕੀਤੀ, ਮੇਰੇ ਗਾਣੇ ਸੁਣੇ ਹੋ ਬਹੁਤ ਜ਼ਿਆਦਾ, you know ਜਿੱਦਾਂ ਸਰ ਕਹਿ ਰਹੇ ਸੀਗੇ ਕਿ ਮੈਂ ਲਵ ਸਟੋਰੀ ਨਹੀਂ ਕਦੇ ਕੀਤੀ, ਵੀ ਲੋਕਾਂ ਨੂੰ ਇਹ ਇਹ ਸ਼ਿਕਾਇਤ ਰਹਿੰਦੀ ਸੀ, ਸੇਮ ਮੇਰੇ ਤੋਂ ਵੀ ਇਹ ਬਹੁਤ ਜ਼ਿਆਦਾ ਸ਼ਿਕਾਇਤ ਸੀ, ਤੇ ਉਹ ਤੁਸੀਂ ਫਿਲਮ ਦੇ ਵਿੱਚ ਦੇਖੋਗੇ, it's kind of love story. Action ਤਾਂ ਉਹ ਜਿਹੜਾ ਉਹਨਾਂ ਦਾ ਨਾਲ ਚੱਲੀ ਆਉਂਦਾ ਚੱਲੀ ਆਉਂਦਾ ਆ, ਪਰ ਲਵ ਸਟੋਰੀ ਆ ਤੇ ਉਹ ਐਕਸ਼ਨ ਵੀ ਕਿਉਂ ਹੋ ਰਿਹਾ, ਉਹਦਾ ਜਿਹੜਾ ਰੀਜ਼ਨ ਹੈ ਉਹ ਵੀ ਉਹਨਾਂ ਦਾ ਲਵ ਆ, ਉਹ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੂਗਾ।
ਬਾਨੀ, ਜਿੱਥੇ ਇਸ ਫਿਲਮ ਦੇ ਵਿੱਚ ਐਕਸ਼ਨ ਹੈ, ਰੋਮਾਂਸ ਹੈ, ਉੱਥੇ ਯੂਥ ਨੂੰ ਅਟਰੈਕਟ ਕਰਨ ਵਾਲੇ ਸਾਰੇ ਪੁਆਇੰਟਰਸ ਨੇ।
ਹਾਂਜੀ।
ਫੈਮਿਲੀ ਲਈ ਕੀ ਹੈਗਾ ਆ? ਫੈਮਿਲੀ ਓਰੀਐਂਟਡ ਫਿਲਮ ਹੈ, ਤਾਂ ਜੋ ਫੈਮਲੀਜ਼ ਵੀ ਪ੍ਰੋਪਰਲੀ ਇਸ ਫਿਲਮ ਨੂੰ ਵੇਖਣ ਆ ਸਕਣ।
ਹਾਂਜੀ, ਫੈਮਲੀਜ਼ ਲਈ ਇਦਾਂ ਆ ਕਿ ਅਹ, ਜਦੋਂ ਤੁਸੀਂ ਦੇਖੋਗੇ ਨਾ ਜੱਸੀ ਦਾ ਔਰ ਯੋਧੇ ਦਾ ਜਿਹੜਾ ਸਰਦਾਰ ਮੇਰਾ ਕੈਰੈਕਟਰ ਆ, ਮੇਰੇ ਲਈ ਮੇਰੇ ਮਾਪਿਓ, ਮਤਲਬ ਮੇਰਾ ਹਰ ਰਿਸ਼ਤਾ ਮੈਂ ਉਸ ਇਨਸਾਨ ਚੋਂ ਲੱਭਦੀ ਹਾਂ ਤੇ ਉਹ ਹਰ ਰਿਸ਼ਤਾ ਮੇਰੇ ਚੋਂ ਲੱਭਦੇ ਆ। ਸੋ ਤੁਹਾਨੂੰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋਗੇ ਨਾ ਉਹਦਾ ਰੀਜ਼ਨ ਕੀ ਆ, ਤਾਂ ਉਹ ਫੈਮਿਲੀ ਆ। ਉਹ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖਿਓ, ਕਿਉਂਕਿ ਜੇ ਮੈਂ ਹੁਣ ਦੱਸਤਾ ਨਾ ਫਿਰ ਉਹ ਰਿਵੀਲ ਹੋ ਜਾਊਗਾ।
ਸਸਪੈਂਸ ਰਿਵੀਲ ਹੋ ਜਾਏਗਾ।
ਹਾਂਜੀ।
ਬਾਨੀ ਮੈਮ, ਪਹਿਲਾਂ ਵੀ ਤੁਹਾਡਾ ਇੱਕ ਗੀਤ ਆਇਆ ਸੀ ਮਾਝੇ ਵਾਲੇ, ਹਨਾ, ਲੋਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ, ਪਿਆਰ ਦਿੱਤਾ ਤੁਹਾਨੂੰ, ਤੇ ਹੁਣ ਇਹ ਗੀਤ ਹੈ ਜਿਹੜਾ ਤੁਹਾਡਾ ਮੋਰਨੀ ਮਾਝੇ ਦੀ, ਤੇ ਕਿਵੇਂ ਕਿਵੇਂ ਦੀ ਫੀਲਿੰਗ ਹੈ ਤੁਹਾਡੀ, ਕਿਉਂਕਿ ਇਸ ਦੇ ਮਿਊਜ਼ਿਕ ਲਾਂਚ ਤੇ ਤੁਸੀਂ ਆਏ ਹੋ?
ਹਾਂਜੀ। ਫੀਲਿੰਗ ਬਹੁਤ ਵਧੀਆ, ਕੀ ਕਹਾਂ ਮੈਂ, ਵਧੀਆ ਫੀਲ ਹੋ ਰਿਹਾ ਹੈ, ਕਿਉਂਕਿ ਸੀ ਮਾਝੇ ਬੈਲਟ ਚੋਂ ਮੈਨੂੰ ਵੈਸੇ ਹੀ ਬਹੁਤ ਜ਼ਿਆਦਾ ਪਿਆਰ ਮਿਲਦਾ। ਮੈਂ ਅੱਗੇ ਵੀ ਕਿਹਾ, ਚਾਹੇ ਮਾਝਾ, ਮਾਲਵਾ, ਦੁਆਬਾ, ਪੁਆਧ, ਕੋਈ ਵੀ ਰੀਜਨ ਆ, ਸਾਡੇ ਪੰਜਾਬ ਦੇ ਹੀ ਰੀਜਨ ਆ, ਪਰ ਪਤਾ ਹੀ ਨਹੀਂ ਇਹ ਪਰਮਾਤਮਾ ਵੱਲੋਂ ਹੀ ਜੁੜ ਗਿਆ। ਜਦੋਂ ਮੈਂ ਇਸ ਫੀਲਡ ਦੇ ਵਿੱਚ ਆਈ ਤਾਂ ਮੇਰੀ ਵਿਕੀਪੀਡੀਆ ਦੇ ਉੱਤੇ ਵੈਸੇ ਹੀ ਲਿਖਿਆ ਹੋਇਆ ਕਿ ਕੁੜੀ ਅੰਮ੍ਰਿਤਸਰ ਤੋਂ ਆ ਤੇ ਮਾਝੇ ਤੋਂ ਆ, ਤੇ ਉਹ ਅਹ, ਜਿਹੜਾ ਵਹਿਮ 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 ਦੇ ਵਿੱਚ ਹੀ ਨਾ ਉਹ ਰਿਐਲਿਟੀ ਦੇ ਵਿੱਚ ਕਨਵਰਟ ਹੋ ਗਈ। ਮੇਰੇ ਗਾਣੇ ਵੀ ਉਸ ਤੋਂ ਬਾਅਦ ਮਾਝੇ ਤੇ ਆ ਗਏ ਤੇ ਅੱਜ ਵੀ ਬਹੁਤਿਆਂ ਨੂੰ ਇਹੀ ਲੱਗਦਾ ਕਿ ਮੈਂ ਮਾਝੇ ਸਾਈਡ ਤੋਂ ਹਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।